ਸਨਮਾਨਯੋਗ ਗੁਰੂ ਸਵਾਰਿਓ, ਅੱਜ ਮੈਂ ਲਫ਼ਜ਼ ਝੂਰਨਾ ਗੁਰਬਾਣੀ ਵਿੱਚ ਆਉਂਦਾ ਹੈ, ਉਹਦੇ ਬਾਰੇ ਕੁਝ ਵਿਚਾਰ ਆਪ ਜੀ ਦੇ ਨਾਲ ਕੱਲ ਸਾਂਝੇ ਕਰਦਾ। ਮਹਾਨ ਕੋਸ਼ ਦੇ ਅੰਦਰ ਭਾਈ ਕਾਹਨ ਸਿੰਘ ਨਾਭਾ ਜੀ ਨੇ ਝੂਰਨਾ ਦਾ ਅਰਥ ਪਛਤਾਵਾ ਕੀਤਾ ਹੈ। ਅਸੀਂ ਛੋਟੀ ਮੱਤ ਵਾਲੇ ਹੋਣ ਕਰਕੇ ਸਹੀ ਤੇ ਬਹੁਤ ਗੰਭੀਰ ਹੋ ਕੇ ਫੈਸਲੇ ਨਹੀਂ ਲੈਂਦੇ, ਲੈ ਨਹੀਂ ਸਕਦੇ, ਛੋਟੀ ਸਾਡੀ ਮੱਤ ਛੋਟੀ ਹੈ। ਤੇ ਅਜਿਹੀ ਹਾਲਤਾਂ ਦੇ ਵਿੱਚ ਅਸੀਂ ਥੋੜ੍ਹੇ ਚਿਰਾ ਫਾਇਦਾ ਦੇਖ ਕੇ, ਮਾਇਕੀ ਲਾਭ ਦੇਖ ਕੇ, ਕੋਈ ਝੂਠੇ ਲਾਰਿਆਂ ਦੇ ਮਗਰ ਲੱਗ ਕੇ ਕਈ ਵਾਰੀ ਅਸੀਂ ਕੰਮ ਕਰ ਬੈਠਦੇ ਹਾਂ, ਜਿਨ੍ਹਾਂ ਕਰਕੇ ਬਾਅਦ ਵਿੱਚ ਸਾਨੂੰ ਪਛਤਾਵਾ ਝੂਰਨਾ ਪੈਂਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਉਪਦੇਸ਼ ਸਾਡੀ ਜ਼ਿੰਦਗੀ ਦੇ ਇਹ ਗੁਜ਼ਰਾਨ ਲਈ ਨਹੀਂ, ਸਗੋਂ ਜ਼ਿੰਦਗੀ ਦੇ ਉਧਾਰ ਲਈ ਹੈ। ਉਪਦੇਸ਼ ਕੇਵਲ ਜ਼ਿੰਦਗੀ ਗੁਜ਼ਾਰਨ ਲਈ ਨਹੀਂ ਗੁਰੂ ਪਾਤਸ਼ਾਹ ਨੇ ਸਾਨੂੰ ਦਿੱਤਾ, ਜ਼ਿੰਦਗੀ ਦਾ ਉਧਾਰ ਕਿਵੇਂ ਹੋਣਾ ਹੈ ਉਹਦੇ ਲਈ ਗੁਰੂ ਪਾਤਸ਼ਾਹ ਨੇ ਸਾਨੂੰ ਜ਼ਿੰਦਗੀ ਦੇ ਉਪਦੇਸ਼ ਸਾਨੂੰ ਬਖਸ਼ਿਸ਼ ਕੀਤੇ ਹਨ। ਜ਼ਿੰਦਗੀ ਆਪ ਜਾਣਦੇ ਆ, ਇਹ ਥੋੜ੍ਹੇ ਜਿਹੇ ਸਮੇਂ ਦਾ ਹੀ ਨਾਮ ਹੈ। ਪਾਣੀ ਦੇ ਬੁਲਬੁਲੇ ਵਰਗੀ ਹੈ, ਇਹ ਦਰਿਆ ਦੇ ਕਿਨਾਰੇ ਤੇ ਰੁੱਖੜੇ ਵਰਗੀ ਹੈ। ਜਦੋਂ ਸ਼ੇਖ ਫਰੀਦ ਜੀ ਦੀ ਗੱਲ ਕਰਦੇ ਨੇ ਤਾਂ ਉਹ ਦਰਿਆ ਦੇ ਕਿਨਾਰੇ ਰੁੱਖੜੇ ਵਰਗੀ ਗੱਲ ਕਰਦੇ ਹਨ। ਜਦੋਂ ਸ਼ੇਖ ਫਰੀਦ ਜੀ ਨੇ ਗੱਲ ਕੀਤੀ ਵੀ ਇਹ ਤਾਂ ਕੱਚੇ ਭਾਂਡੇ ਵਿੱਚ ਰੱਖੇ ਹੋਏ ਪਾਣੀ ਵਰਗੀ ਹੈ, ਨਦੀ ਕਿਨਾਰੇ ਰੁੱਖੜਾ ਕਿਚਰ ਕ ਬੰਨੇ ਧੀਰ, ਫਰੀਦਾ ਕੱਚੇ ਭਾਂਡੇ ਰੱਖੀਏ ਕਿਚਰ ਤਾਈਂ ਨੀਰ। ਜ਼ਿੰਦਗੀ ਬੜੀ ਛੋਟੀ ਹੈ, ਇਹ ਪਾਣੀ ਤੇ ਬੁਲਬੁਲਾ ਜੈਸੇ ਜਲ ਤੇ ਬੁਲਬੁਲੇ ਦੀ ਗੱਲ, ਬੁੱਧ ਦੀ ਗੱਲ ਕੀਤੀ ਹੈ। ਉਪਜੈ ਬਿਨਸੈ ਨੀਤ ਹੈ, ਇਹਦੀ ਵੀ ਗੱਲ ਗੁਰੂ ਪਾਤਸ਼ਾਹ ਨੇ ਸਾਨੂੰ ਕੀਤੀ ਹੈ। ਜਦੋਂ ਜ਼ਿੰਦਗੀ ਥੋੜ੍ਹੀ ਚਿਰ ਹੈ, ਇਹ ਨਾ ਹੋਵੇ ਕਿ ਜ਼ਿੰਦਗੀ ਦੇ ਅੰਤ ਵਿੱਚ ਸਾਡੇ ਪੱਲੇ ਕੇਵਲ ਪਛਤਾਵਾ ਹੀ ਪੈ ਜਾਏ, ਝੂਰਨਾ ਹੀ ਝੂਰਨਾ ਰਹਿ ਜਾਏ। ਜੇ ਇਸ ਜ਼ਿੰਦਗੀ ਦੀ ਵਰਤੋਂ ਸਹੀ ਢੰਗ ਦੇ ਨਾਲ ਕੀਤੀ ਜਾਏ, ਜੇ ਇਸ ਜ਼ਿੰਦਗੀ ਦੇ ਸਮੇਂ ਦਾ ਇਸਤੇਮਾਲ ਅਸੀਂ ਸਹੀ ਢੰਗ ਨਾਲ ਕਰੀਏ, ਤਾਂ ਅਸੀਂ ਉੱਚੀਆਂ ਬੁਲੰਦੀਆਂ ਨੂੰ ਸਹਿਜੇ ਹੀ ਪਹੁੰਚ ਸਕਦੇ ਹਾਂ, ਜੀਵਨ ਦੀਆਂ ਉਚਾਈਆਂ ਨੂੰ ਅਸੀਂ ਛੂਹ ਸਕਦੇ ਹਾਂ, ਜਿਹਦੇ ਨਾਲ ਸਾਡੇ ਜ਼ਿੰਦਗੀ ਦਾ ਖੇੜਾ, ਜੀਵਨ ਵਿੱਚ ਖੁਸ਼ੀ, ਜੀਵਨ ਦਾ ਆਨੰਦ ਸਦਾ ਲਈ ਬਣ ਜਾਂਦਾ। ਤੇ ਸਮੇਂ ਦੀ ਗਲਤ ਵਰਤੋਂ ਜਿਹੜੀ ਹੈ, ਅਯੋਗ ਵਰਤੋਂ ਜਿਹੜੀ ਹੈ, ਇਹ ਸਾਡੇ ਪੱਲੇ ਕੇਵਲ ਝੁਰਨਾ, ਦੁੱਖ ਜਾਂ ਪਛਤਾਵਾ ਹੀ ਪਾਉਂਦੀ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਾਣੀ ਦੇ ਵਿੱਚ ਜਦੋਂ ਹਦਾਇਤ ਕੀਤੀ, ਕਹਿੰਦੇ ਫਿਰ ਪਛਤਾਵੇਂਗਾ ਮੂੜਿਆ ਤੂੰ ਕਵਨ ਕੁਮਤ ਭਰਮ ਲਾਗਾ।
ਫਿਰ ਪਛਤਾਵੇਂਗਾ ਮੂੜਿਆ, ਤੂੰ ਕਵਨ ਕੁਮਤ ਭਰਮ ਲਾਗਾ, ਭਰਮ ਲਾਗਾ, ਕਿਹੜੇ ਭੁਲੇਖੇ 'ਚ ਪੈ ਗਿਆ। ਚੇਤ ਰਾਮ ਨਾਹੀ ਜਮਪੁਰ ਜਾਏਗਾ, ਜਨ ਵਿਚਰੇ ਅਨੁਰਾਧਾ। ਸ਼੍ਰੀ ਰਾਗ ਵਿੱਚ ਗੁਰੂ ਸਾਹਿਬ ਜੀ ਦਾ ਬਚਨ ਹੈ ਵੀ ਕਹਿੰਦੇ ਚੇਤ, ਭੁਲੇਖਾ ਕਿਉਂ ਲੱਗ ਗਿਆ ਤੈਨੂੰ, ਕਿਉਂ ਕਿਉਂ ਤੈਨੂੰ ਇਹ ਗਲਤੀ ਲੱਗ ਗਈ ਹੈ? ਤਾਂ ਗੱਲ ਬੜੀ ਸਿੱਧੀ ਹੈ ਵੀ ਜੋ ਅਸੀਂ ਕੰਮ ਕਰਦੇ ਹਾਂ, ਜੋ ਅਸੀਂ ਕਰਮ ਕਰਮ ਕਰਦੇ ਹਾਂ, ਇਹਦਾ ਫਲ ਸਾਨੂੰ ਦੋ ਰੂਪਾਂ 'ਚ ਮਿਲ ਸਕਦਾ ਹੈ। ਇੱਕ ਹੈ ਖੁਸ਼ੀ, ਸੁੱਖ, ਤੇ ਦੂਜਾ ਹੈ ਪਛਤਾਵਾ ਜਾਂ ਦੁੱਖ ਦੇ ਰੂਪ ਵਿੱਚ। ਕੰਮ ਕਰਨਾ ਸਾਡਾ ਫਰਜ਼ ਹੈ, ਡਿਊਟੀ ਹੈ ਸਾਡੀ ਕੰਮ ਕਰਨੀ। ਕੰਮ ਹਰ ਹਾਲਤ ਵਿੱਚ ਕਰਨਾ ਹੀ ਹੁੰਦਾ ਹੈ, ਕਰਨਾ ਹੀ ਪੈਣਾ ਹੈ। ਜੇਕਰ ਇਹ ਕੰਮ ਆਪਣੀ ਮਰਜ਼ੀ ਨਾਲ ਕੀਤਾ ਜਾਵੇ ਤਾਂ ਇਹਦੇ ਵਿੱਚੋਂ ਕਈ ਵਾਰੀ ਪਛਤਾਵਾ ਵੀ ਪੱਲੇ ਪੈਂਦਾ ਹੈ, ਤੇ ਜੇ ਇਹ ਕੰਮ ਕਰਨ ਤੋਂ ਪਹਿਲਾਂ ਗੁਰੂ ਦਾ ਪੱਲਾ ਫੜ ਲਿਆ ਜਾਵੇ ਤੇ ਗੁਰੂ ਦੀ ਮੱਤ ਲੈ ਲਈ ਜਾਵੇ, ਕੋਈ ਕੰਮ ਕਰਨ ਤੋਂ ਪਹਿਲਾਂ ਗੁਰੂ ਆ ਕੀ ਆਖਦਾ ਹੈ, ਫਿਰ ਸਾਨੂੰ ਪਛਤਾਵੇ ਦੀ ਅੱਗ ਵਿੱਚ ਸੜਨਾ ਨਹੀਂ ਪੈਂਦਾ, ਕਿਉਂਕਿ ਗੁਰੂ ਨੇ ਗਲਤ ਮਾਰਗ ਨਹੀਂ ਦੱਸਣਾ, ਗੁਰੂ ਨੇ ਕਦੀ ਸਾਨੂੰ ਗਲਤ ਰਸਤਾ ਨਹੀਂ ਦੱਸਣਾ। ਇਸੇ ਵਾਸਤੇ ਕਿਹਾ ਜਾਂਦਾ ਹੈ, ਗੁਰ ਕੀ ਮੱਤ ਤੂੰ ਲੈ ਇਆਨੇ। ਅਸੀਂ ਅਣਜਾਣ ਹਾਂ ਨਾ, ਸਾਡੀ ਮੱਤ ਛੋਟੀ ਹੈ। ਆਪਣੀ ਮੱਤ ਦੀ ਰੰਗਤ ਵਿੱਚ ਆ ਕੇ ਕੀਤੇ ਹੋਏ ਕੰਮ ਅਕਸਰ ਹੀ ਸਾਡੇ ਪਛਤਾਵੇ ਦਾ ਕਾਰਨ ਬਣਦੇ ਹਨ, ਸਾਡੇ ਝੋਰੇ ਦਾ ਕੰਮ ਬਣਦੇ ਹਨ, ਜਿਹੜੀ ਆਪਣੀ ਮੱਤ ਵਿੱਚ ਲੱਗ ਕੇ। ਤੋ ਆਪਣੀ ਮੱਤ ਵਿੱਚ ਕੀਤੇ ਹੋਏ ਕੰਮਾਂ ਨੂੰ ਹਮੇਸ਼ਾ ਵਾਸਤੇ ਸਾਨੂੰ ਤਿਆਗਣ ਦੀ ਗੱਲ ਗੁਰੂ ਗੁਰਬਾਣੀ ਨੇ ਬਾਰ-ਬਾਰ ਕੀਤੀ ਹੈ। ਹੋ ਗਈ ਜੀ। ਤੋ ਗੁਰਬਾਣੀ ਵਿੱਚ ਅਸੀਂ ਜਦੋਂ ਦੇਖਦੇ ਹਾਂ, ਇੱਕ ਆਪਣਾ ਸੋਰਠ ਰਾਗ ਵਿੱਚ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਦਾ ਇੱਕ ਬਚਨ ਆਉਂਦਾ ਹੈ। ਜਦੋਂ ਉਹਨੂੰ ਪੜ੍ਹਦੇ ਹਾਂ ਤਾਂ ਸਾਨੂੰ ਬੜਾ ਸੁਚੇਤ ਕਰਦੇ ਨੇ ਉਸ ਬਚਨ ਦੇ ਵਿੱਚ, ਪਰ ਅਸੀਂ ਫਿਰ ਵੀ ਪੜ੍ਹ ਕੇ ਲਾਪਰਵਾਹ ਹੋ ਜਾਂਦੇ ਹਾਂ, ਬਿਲਕੁਲ ਅਚੇਤ ਜਿਹੇ ਬਣ ਜਾਂਦੇ ਹਾਂ। ਗੁਰੂ ਜੀ ਤਾਂ ਗੱਲ ਸਾਨੂੰ ਸਮਝਾਉਂਦੇ ਨੇ ਵੀ ਉਹੀ ਸਾਡਾ ਸਖਾ ਹੈ, ਉਹੀ ਸਾਡਾ ਮਿੱਤਰ ਹੈ, ਉਹੀ ਸਾਡਾ ਰਿਸ਼ਤੇਦਾਰ ਹੈ ਜਿਹੜਾ ਗੁਰੂ ਦੀ ਰਜ਼ਾ ਵਿੱਚ ਤੁਰਨਾ ਚਾਹੁੰਦਾ ਹੈ। ਜਿਹੜਾ ਆਪਣੀ ਮਰਜ਼ੀ ਨਾਲ ਜ਼ਿੰਦਗੀ ਜਿਉਣੀ ਚਾਹੁੰਦਾ ਹੈ, ਉਹ ਤਾਂ ਹਮੇ- ਸਾਡਾ ਮਿੱਤਰ ਹੋ ਨਹੀਂ ਸਕਦਾ। ਉਹਨੂੰ ਤਾਂ ਉਸ ਨੂੰ ਤਾਂ ਹਮੇਸ਼ਾ ਵਿਛੋੜੇ ਦੀਆਂ ਚੋਟਾਂ ਹੀ ਨਸੀਬ ਹੁੰਦੀਆਂ ਰਹਿੰਦੀਆਂ ਨੇ। ਗੱਲ ਬੜੀ ਸਪਸ਼ਟ ਹੈ ਕਿ ਸੁੱਖ ਦੀ ਪ੍ਰਾਪਤੀ ਹੋਣੀ ਤਾਂ ਬੜੀ ਦੂਰ ਦੀ ਗੱਲ ਹੈ। ਜਿਹੜਾ ਬੰਦਾ ਗੁਰੂ ਦੀ ਮੱਤ ਦੇ ਵਿੱਚ ਅਨੁਸਾਰ ਹੀ ਨਹੀਂ ਹੁੰਦਾ, ਉਹਦੇ ਪੱਲੇ ਪਛਤਾਵਾ ਹੀ ਪੈਂਦਾ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਸਤਿਗੁਰੂ ਜੀ ਬਚਨ ਕਰਦੇ, ਆਪਣੇ ਭਾਣੇ ਜੋ ਚੱਲੇ ਭਾਈ, ਵਿਛੜ ਚੋਟਾਂ ਖਾਵੇ, ਫਿਰ ਸਤਿਗੁਰ ਸੁਖ ਕਦੇ ਨਾ ਪਾਵੇ, ਫਿਰ ਸਤਿਗੁਰ ਸੁਖ ਕਦੇ ਨਾ ਪਾਵੇ ਭਾਈ, ਫਿਰ ਫਿਰ ਪਛੋਤਾਵੇ।
ਉਹ ਭੁਲੇਖ ਸਾਰੀ ਜ਼ਿੰਦਗੀ ਵਿੱਚ ਝੁਰਨਾ ਹੀ ਰਹਿ ਜਾਂਦਾ ਹੈ, ਪਛਤੇ ਪਛਤਾਵਾ ਹੀ ਰਹਿ ਜਾਂਦਾ ਹੈ। ਇਨਸਾਨ ਆਪਣੀ ਤਾਕਤ ਦੇ ਨਾਲ ਕਈ ਵਾਰੀ ਆਪਣੇ ਤਨ ਕੋਲੋਂ ਤਾਂ ਕੰਮ ਕਰਵਾ ਲੈਂਦਾ ਹੈ, ਪਰ ਮਨ ਦੇ ਉੱਤੇ ਸਾਡੇ ਤੇ ਇਹ ਤਾਕਤ ਦਾ ਸਾਡਾ ਸਿਧਾਂਤ ਲਾਗੂ ਨਹੀਂ ਹੁੰਦਾ। ਤਨ ਤਾਂ ਸਾਡਾ ਗੁਲਾਮ ਹੈ, ਪਰ ਮਨ ਤਾਂ ਸਾਡਾ ਗੁਲਾਮ ਬਣਿਆ ਨਹੀਂ। ਮਨ ਨੂੰ ਤਾਂ ਗੁਲਾਮ ਬਣਾਉਣਾ ਪਏਗਾ। ਅਸੀਂ ਮਨ ਦੇ ਗੁਲਾਮ ਬਣ ਕੇ ਜੇ ਜ਼ਿੰਦਗੀ ਜਿਉਂਦੇ ਹਾਂ, ਜੇ ਅਸੀਂ ਮਨ ਦੇ ਗੁਲਾਮ ਬਣ ਕੇ ਜ਼ਿੰਦਗੀ ਜਿਉਂਦੇ ਹਾਂ ਤਾਂ ਝੋਰਾ ਝੋਰਾ ਹੀ ਪੱਲਾ ਪਵੇਗਾ। ਤੇ ਜੇ ਮਨ ਸਾਡਾ ਗੁਲਾਮ ਬਣ ਕੇ ਜ਼ਿੰਦਗੀ ਜਿਉਂਦਾ ਹੈ, ਫਿਰ ਖੁਸ਼ੀ ਤੇ ਆਨੰਦ ਜ਼ਿੰਦਗੀ ਦਾ ਮਿਲੇਗਾ। ਹਮੇਸ਼ਾ ਜ਼ਿੰਦਗੀ ਵਿੱਚ ਖੁਸ਼ ਆਨੰਦ ਦਾ ਆਨੰਦ ਹੀ ਚੱਲਦਾ ਰਹੇਗਾ। ਸਾਡੇ ਜੀਵਨ ਦੀਆਂ ਆਮ ਗਲਤੀਆਂ, ਛੋਟੀਆਂ-ਛੋਟੀਆਂ ਗਲਤੀਆਂ ਸਾਨੂੰ ਲੰਬੇ ਸਮੇਂ ਦਾ ਪਛਤਾਵਾ ਬਖਸ਼ ਦਿੰਦੀਆਂ ਨੇ। ਛੋਟੀਆਂ-ਛੋਟੀਆਂ ਗਲਤੀਆਂ, ਜਿਵੇਂ ਥੋੜਾ ਜਿਹਾ ਕ੍ਰੋਧ, ਗੁੱਸਾ ਸਾਡੇ ਰਿਸ਼ਤਿਆਂ ਨੂੰ ਤੋੜ ਕੇ ਰੱਖ ਦਿੰਦਾ ਹੈ। ਪਤੀ ਪਤਨੀ ਦਾ, ਬੱਚਿਆਂ ਦਾ ਇੱਕ ਦੂਜੇ ਨਾਲ ਬੋਲਚਾਲ ਬੰਦ ਹੋ ਜਾਂਦੀ ਹੈ। ਗੱਲ ਤਾਂ ਕੁਝ ਵੀ ਨਹੀਂ ਸੀ, ਛੋਟੀ ਜਿਹੀ ਗਲਤੀ, ਇੱਕ ਮਿੰਟ ਦਾ ਕ੍ਰੋਧ ਤੇ ਉਹਨੇ ਸਾਡੇ ਸੰਬੰਧਾਂ ਨੂੰ ਤੋੜ ਦਿੱਤਾ। ਇੱਕ ਮਿੰਟ ਇੱਕ ਮਿੰਟ ਦੀ ਕਾਮ ਦੀ ਬਿਰਤੀ ਆਈ, ਉਹਨੇ ਸਾਡਾ ਕਿਰਦਾਰ ਹੀ ਸੁੱਟ ਕੇ ਰੱਖ ਦਿੱਤਾ। ਸਾਡੀ ਇੱਕ ਛੋਟੀ ਜਿਹੀ ਅੰਦਰ ਲੋਭ ਦੀ, ਲਾਲਚ ਦੀ ਸੋਚ ਆਈ ਤੇ ਕਈ ਸਾਲਾਂ ਬੱਧੀ ਫਿਰ ਉਹਦਾ ਪਛਤਾਵਾ, ਝੂਰ ਸਾਡਾ ਲੋਭ ਦਾ ਹਾਲਤ ਗੁਰੂ ਪਾਤਸ਼ਾਹ ਨੇ ਬਿਆਨ ਕੀਤੀ ਹੈ ਬਾਣੀ ਅੰਦਰ। ਬਾਂਦਰ ਦੀ ਉਦਾਹਰਨ ਦੇ ਕੇ ਕੀਤੀ ਹੈ, ਕਿਵੇਂ ਸਾਰੀ ਜ਼ਿੰਦਗੀ ਗੁਲਾਮੀ ਸਵੀਕਾਰ ਕਰ ਲੈਂਦਾ ਇੱਕ ਛੋਟੇ ਜਿਹੇ ਲੋਭ ਦੇ ਬਦਲੇ। ਇੱਕ ਪਾਸੇ ਇੱਕ ਮੁੱਠ ਛੋਲਿਆਂ ਦੀ ਹੈ, ਇੱਕ ਪਾਸੇ ਜ਼ਿੰਦਗੀ ਭਰ ਦੀ ਗੁਲਾਮੀ ਹੈ। ਬਾਂਦਰ ਇੱਕ ਮੁੱਠ ਮੁੱਠ ਛੋਲਿਆਂ ਦੇ ਲੋਭ ਵਿੱਚ, ਲਾਲਚ ਵਿੱਚ ਆ ਕੇ ਕਲੰਦਰ ਦੀ ਸਾਰੀ ਜ਼ਿੰਦਗੀ ਦੀ ਗੁਲਾਮੀ ਨੂੰ ਸਵੀਕਾਰ ਕਰਕੇ ਲੋਕਾਂ ਦੇ ਘਰ ਘਰ ਦੇ ਵਿੱਚ ਜਾ ਕੇ ਨੱਚਦਾ। ਗੱਲ ਤਾਂ ਕੁਝ ਵੀ ਨਹੀਂ ਸੀ। ਗੰਗੂ ਦਾ ਕੀ ਸੀ? ਗੰਗੂ ਨੇ ਕੀ ਕੀਤਾ? ਲੋਭ, ਇੱਕ ਮਿੰਟ ਅੰਦਰ ਲੋਭ ਦਾ ਬੀਜ ਪੈਦਾ ਹੋਇਆ ਤੇ ਸਾਰੀ ਜ਼ਿੰਦਗੀ ਗੰਗੂ ਨੂੰ ਅੱਜ ਲਾਹਨਤਾਂ ਹੀ ਪੈਂਦੀਆਂ ਨੇ। ਸਾਹਿਬਜ਼ਾਦਿਆਂ ਦੇ ਸ਼ਹਾਦਤ ਦਾ ਕਾਰਨ ਬਣ ਗਿਆ, ਗ੍ਰਿਫਤਾਰ ਕਰਾ ਦਿੱਤਾ। ਹੁਣ ਜਿਹੜੀ ਦੇਖੋ ਹਾਲਾਤ ਕੀ ਹੈ ਵੀ ਅੱਜ ਗੰਗੂ ਦੀ ਔਲਾਦ ਵੀ ਇਸ ਗੱਲ ਤੋਂ ਦੱਸਣ ਤੋਂ ਆਪਣੇ ਆਪ ਨੂੰ ਪਰਹੇਜ਼ ਕਰਦੀ ਹੈ ਕਿ ਅਸੀਂ ਗੰਗੂ ਦੀ ਔਲਾਦ ਵਿੱਚੋਂ ਆ, ਉਹਦਾ ਨਾਮ ਵੀ ਨਹੀਂ ਲੈਣਾ ਚਾਹੁੰਦੇ। ਤੇ ਗੰਗੂ ਦੇ ਜਿਹੜਾ ਅਸਲੀ ਪਿੰਡ ਸੀ ਉਹ ਸਹੇੜੀ ਸੀ, ਪਿੰਡ ਵਾਲਿਆਂ ਨੇ ਨਾਮ ਬਦਲ ਕੇ ਉਹਦਾ ਖੇੜੀ ਕਰ ਦਿੱਤਾ।
ਤੋ ਕਹਿਣ ਦਾ ਮੇਰਾ ਮਤਲਬ ਹੈ ਵੀ ਇੱਕ ਛੋਟਾ ਜਿਹਾ ਲਾਲਚ, ਛੋਟੀ ਜਿਹੀ ਸਾਡੀ ਗਲਤੀ ਜ਼ਿੰਦਗੀ ਦੀ ਜਿਹੜੀ ਹੈ, ਉਹ ਸਾਨੂੰ ਸਾਰੀ ਜ਼ਿੰਦਗੀ ਲਈ ਪਛਤਾਵਾ ਪੱਲੇ ਪਾ ਦਿੰਦੀ ਹੈ। ਤੇ ਇਹ ਜਦੋਂ ਜ਼ਿੰਦਗੀ ਕਿਉਂ ਛੋਟੀ ਹੈ, ਜ਼ਿੰਦਗੀ ਅਕਸਰ ਮੁੱਕ ਜਾਣੀ ਹੈ, ਜ਼ਿੰਦਗੀ ਖਤਮ ਹੋ ਜਾਣੀ ਹੈ, ਤੇ ਇਹ ਜੇ ਉਸ ਉਸ ਵਾਸਤੇ ਜਦੋਂ ਅਸੀਂ ਜਾਵਾਂਗੇ ਫਿਰ ਤਾਂ ਅੱਲਾ ਪਛਤਾਵਾ ਲੈ ਕੇ ਜਾਵਾਂਗੇ। ਇਹ ਛੋਟੀ ਜਿਹੀ ਗਲਤੀ ਜਿਹੜੀ ਹੈ, ਇਹ ਸਾਨੂੰ ਰੱਬ ਦੇ ਨੇੜੇ ਨਹੀਂ ਹੋਣ ਦਿੰਦੀ, ਸਗੋਂ ਰੱਬ ਤੋਂ ਦੂਰ ਕਰਦੀ ਹੈ। ਔਰ ਛੋਟੀ ਜਿਹੀ ਗਲਤੀ ਹੀ ਸਾਨੂੰ ਫਿਰ ਅੱਗੇ ਗੁਨਾਹ ਕਰਨ ਤੇ ਮਜਬੂਰ ਅੱਗੇ ਤੇ ਮਜਬੂਰ ਕਰਦੀ ਰਹਿੰਦੀ ਹੈ। ਗੁਨਾਹ ਕਰਨ ਤੇ, ਪਾਪ ਕਰਨ ਤੇ, ਗਲਤ ਕੰਮ ਕਰਨ ਤੇ, ਅੱਗੋਂ ਹੋਰ ਗਲਤ ਕੰਮ ਕਰਨ ਤੇ ਸਾਨੂੰ ਅੱਗੇ ਨੂੰ ਤੋਰ ਦਿੰਦੀ ਹੈ। ਜ਼ਿੰਦਗੀ ਵਿੱਚ ਗਲਤ ਤੇ ਠੀਕ ਪੱਖ ਦੋਨੇ ਚੱਲਦੇ ਹਨ, ਨਾਲ ਨਾਲ ਚੱਲਦੇ ਨੇ। ਗਲਤ ਕੰਮ ਹੋ ਜਾਣਾ ਇਹਦੀ ਕੋਈ ਅਹਿਮੀਅਤ ਨਹੀਂ ਹੈ। ਅਹਿਮੀਅਤ ਜਿਹੜੀ ਹੈ ਉਸ ਗੱਲ ਦੀ ਹੈ ਕਿ ਜਾਣ ਬੁੱਝ ਕੇ ਗਲਤ ਕੰਮ ਕੀਤਾ, ਇਹ ਬਹੁਤ ਗਲਤ ਕੰਮ, ਇਹ ਇਹਨੂੰ ਸਭ ਤੋਂ ਵੱਡਾ ਗੁਨਾਹ ਕਿਹਾ ਜਾਂਦਾ ਹੈ, ਜਿਹੜਾ ਜਾਣ ਬੁੱਝ ਕੇ ਗਲਤ ਕੰਮ ਕੀਤਾ ਜਾਂਦਾ ਹੈ। ਜਿਹੜਾ ਅਚਨਚੇਤ ਹੋ ਗਿਆ, ਅਣਜਾਣਪੁਣੇ ਵਿੱਚ ਹੋ ਗਿਆ, ਉਹ ਗਲਤੀ ਨਹੀਂ ਮੰਨੀ ਜਾਂਦੀ। ਔਰ ਜਿਹੜਾ ਕੰਮ ਅਸੀਂ ਜਾਣ ਬੁੱਝ ਕੇ, ਸਾਨੂੰ ਪਤਾ ਹੁੰਦਿਆਂ ਹੋਇਆਂ ਵੀ ਵੀ ਇਹ ਕੰਮ ਗਲਤ ਹੈ, ਅਸੀਂ ਕਰਦੇ ਹਾਂ, ਤਾਂ ਉਸ ਗਲਤੀ ਦੀ ਸਜ਼ਾ ਜ਼ਰੂਰ ਮਿਲਦੀ ਹੈ। ਉਹ ਗਲਤੀ ਨਹੀਂ ਹੈ, ਉਹ ਸਾਡਾ ਗੁਨਾਹ ਹੈ, ਉਹ ਸਾਡਾ ਪਾਪ ਹੈ, ਕੀਤੇ ਹੋਏ ਪਾਪ ਹਨ। ਗਲਤੀ ਵਿੱਚ ਸੁਧਾਰ ਕਰ ਲੈਣਾ, ਜੇ ਗਲਤੀ ਹੋ ਗਈ ਤਾਂ ਉਹਦਾ ਸੁਧਾਰ ਕਰ ਲੈਣਾ, ਇਹ ਇੱਕ ਬਹੁਤ ਹੀ ਉੱਤਮ ਕਰਮ ਹੈ। ਸੁਧਾਰ ਉਦੋਂ ਹੁੰਦਾ ਜਦੋਂ ਗਲਤੀ ਦਾ ਅਹਿਸਾਸ ਹੋ ਜਾਏ। ਜੇ ਗਲਤੀ ਦਾ ਅਹਿਸਾਸ ਨਾ ਹੋਵੇ ਫਿਰ ਸੁਧਾਰ ਦੀ ਕੋਈ ਚੀਜ਼ ਸਾਡੇ ਕੋਲ ਬਾਕੀ ਨਹੀਂ ਰਹਿੰਦੀ। ਤਾਂ ਗਲਤੀ ਦੇ ਸੁਧਾਰ ਲਈ ਉਹਦਾ ਅਹਿਸਾਸ ਹੋਣਾ ਜ਼ਰੂਰੀ ਹੈ ਕਿ ਉਹ ਸਾਡੇ ਜੀਵਨ ਵਿੱਚ ਇਹ ਗਲਤੀ ਹੋਈ ਤਾਂ ਅਸੀਂ ਉਹਨੂੰ ਸੁਧਾਰ ਕਰ ਲਿਆ, ਕਿ ਅਸੀਂ ਗਲਤੀ ਕੀਤੀ ਹੈ। ਨਰਿੰਦਰ ਸਿੰਘ ਕਪੂਰ ਜੀ ਨੇ ਇੱਕ ਕਿਤਾਬ ਲਿਖੀ ਹੈ, ਉਹਦੇ 'ਚ ਇੱਕ ਬੜੀ ਛੋਟੀ ਜਿਹੀ ਕਹਾਣੀ ਲਿਖੀ ਉਹਨਾਂ ਨੇ। ਕਹਿੰਦੇ ਕਿ ਮੇਰੀ ਇੱਕ ਜਮਾਤਨ ਹੁੰਦੀ ਸੀ, ਪੜ੍ਹਾਈ ਖਤਮ ਕਰਕੇ ਚੰਗੀ ਕੰਪਨੀ ਵਿੱਚ ਨੌਕਰੀ ਲੱਗ ਗਈ। ਖੁਸ਼ੀਆਂ ਦੇ ਮੌਕੇ ਵੀ ਇਸ ਦੇ ਆਉਣ ਨਾਲ ਕਹਿੰਦੇ ਜਿਹੜਾ ਸੀ ਉਹਨੇ ਕਦੀ ਕਦੀ ਖੁਸ਼ ਨਹੀਂ ਸੀ ਹੁੰਦੀ। ਸਭ ਕੁਝ ਹੁੰਦਾ ਉਹਨੂੰ, ਖੁਸ਼ੀਆਂ ਦੇ ਮੌਕੇ ਵੀ ਉਹਨੇ ਹਮੇਸ਼ਾ ਹੀ ਆਪਣਾ ਸੋਗ ਜਿਹਾ, ਅਫਸੋਸ ਜਿਹਾ ਮੂੰਹ ਬਣਾ ਕੇ ਬੈਠੇ ਰਹਿਣਾ। ਇੱਕੋ ਇੱਕ ਉਹਦੀ ਔਲਾਦ ਸੀ, ਹੰਕਾਰ ਵਿੱਚ ਉਹਦੇ ਹੋਰ ਵਾਧਾ ਹੋ ਗਿਆ। ਕਲਾਸ ਵਿੱਚ ਉਹਦੀ ਕਿਸੇ ਨਾਲ ਬਣਦੀ ਨਹੀਂ ਸੀ ਕਿਉਂਕਿ ਉਹ ਇਕਲੌਤੀ ਔਲਾਦ ਸੀ ਆਪਣੇ ਮਾਂ-ਬਾਪ ਦੀ। ਇਸ ਕਰਕੇ ਉਹਦੇ ਅੰਦਰ ਹੰਕਾਰ ਵੀ ਸੀ ਵੀ ਕਿਸੇ ਨਾਲ ਗੱਲ ਨਹੀਂ ਕਰਨੀ, ਮੈਂ ਮੈਂ ਸਭ ਤੋਂ ਸ੍ਰੇਸ਼ਟ ਹਾਂ। ਕਲਾਸ ਵਿੱਚ ਕਿਸੇ ਨਾਲ ਬਣਦੀ ਨਹੀਂ ਸੀ। ਇਹੀ ਕਾਰਨ ਸੀ ਕਿ ਉਹਦੇ ਕੱਲ੍ਹ ਨੂੰ ਉਹਦਾ ਵਿਆਹ ਵੀ ਨਾ ਹੋਇਆ।
ਕਿਸੇ ਨਾਲ ਮੇਲ ਜੋਲ ਰੱਖ ਕੇ ਉਹ ਖੁਸ਼ ਨਹੀਂ ਸੀ ਹੁੰਦੀ ਸੰਸਾਰ ਵਿੱਚ। ਇਹ ਲੜਕੀ ਦੇ ਨੇੜੇ ਦੇ ਨਰਿੰਦਰ ਸਿੰਘ ਕਪੂਰ ਜੀ ਕਿਤਾਬ ਆਪਣੀ ਕਿਤਾਬ ਵਿੱਚ ਲਿਖਦੇ ਨੇ ਕਿ ਲੜਕੀ ਦੇ ਨੇੜੇ ਕੁਝ ਦੂਰੀ ਤੇ ਇੱਕ ਮੰਗਤਾ ਝੁੱਗੀ ਬਣਾ ਕੇ ਰਹਿੰਦਾ ਸੀ। ਉਹਦੀ ਇੱਕ ਦੋਹਤੀ ਸੀ। ਇਹ ਲੜਕੀ ਆਪਣੀ ਲੋੜ ਤੋਂ ਵੱਧ ਕੋਈ ਦਾਲ ਰੋਟੀ ਜਿਹੜੀ ਸੀ ਉਹ ਮੰਗਤੇ ਨੂੰ ਦੇ ਦਿੰਦੀ। ਇੱਕ ਦਿਨ ਮੀਂਹ ਪੈਣ ਲੱਗ ਪਿਆ, ਉਹ ਮੰਗਤਾ ਮੰਗਣ ਵੀ ਨਾ ਗਿਆ ਤੇ ਇਸ ਲੜਕੀ ਨੇ ਮੀਂਹ ਕਰਕੇ ਉਹਨੂੰ ਕੁਝ ਖਾਣ ਨੂੰ ਵੀ ਨਾ ਦਿੱਤਾ। ਸ਼ਾਮ ਦਾ ਸਮਾਂ ਹੋਇਆ, ਮੀਂਹ ਹੋਰ ਤੇਜ਼ ਹੋ ਗਿਆ। ਬਾਹਰੋਂ ਕਿਲਕਾਰੀਆਂ ਦੀ ਆਵਾਜ਼ ਆ ਰਹੀ ਸੀ ਕਿ ਇੱਕ ਲੜਕੀ ਨੇ ਖਿੜਕੀ ਖੋਲ੍ਹ ਕੇ ਦੇਖਿਆ, ਮੰਗਤਾ ਆਪਣੀ ਦੋਹਤਰੀ ਨਾਲ ਮੀਂਹ ਵਿੱਚ ਬੜਾ ਹੀ ਖੁਸ਼ ਹੋ ਰਿਹਾ ਸੀ ਤੇ ਦੋਵੇਂ ਨੱਚ ਰਹੇ ਸੀ। ਲੜਕੀ ਨੂੰ ਬੜਾ ਦੁੱਖ ਹੋਈ ਵੀ ਇਹ ਭੁੱਖੇ ਨੇ, ਇਹਨਾਂ ਕੋਲ ਹੈ ਕੁਝ ਨਹੀਂ, ਕੋਈ ਸਹੂਲਤ ਨਹੀਂ, ਇੱਕ ਝੁੱਗੀ ਵਿੱਚ ਇੱਕ ਝੌਂਪੜੀ ਜਿਹੀ ਬਣਾ ਕੇ ਰਹਿੰਦਾ ਹੈ ਤੇ ਫਿਰ ਵੀ ਇਹ ਕਿੰਨਾ ਖੁਸ਼ ਹੈ, ਕਿੰਨਾ ਖੁਸ਼ ਹੈ। ਲੜਕੀ ਨੂੰ ਫਿਰ ਅਹਿਸਾਸ ਹੋਇਆ ਕਿ ਮੇਰੇ ਕੋਲ ਸਭ ਕੁਝ ਹੈ, ਆਪਣੇ ਸੁਭਾਅ ਕਰਕੇ ਮੈਂ ਹਮੇਸ਼ਾ ਹੀ ਝੂਰਦੀ ਹਾਂ। ਉਸ ਦਿਨ ਤੋਂ ਲੜਕੀ ਨੇ ਆਪਣਾ ਸੁਭਾਅ ਬਦਲ ਲਿਆ। ਉਸ ਦੀ ਜ਼ਿੰਦਗੀ ਕਹਿੰਦੇ ਨੇ ਬਿਲਕੁਲ ਡੂੰਘੀਆਂ ਸਿਖਰਾਂ ਕਿਤਾਬ ਲਿਖੀ ਉਹਨਾਂ ਨੇ, ਉਹਦਾ ਪੰਨਾ ਨੰਬਰ ਇੱਕ ਸੌ ਚਾਰ ਤੇ ਕਹਾਣੀ ਦਾ ਜ਼ਿਕਰ ਕੀਤਾ ਉਹਨਾਂ ਨੇ ਡੂੰਘੀਆਂ ਸਿਖਰਾਂ ਦੇ ਵਿੱਚ। ਕਹਿੰਦੇ ਨੇ ਉਸ ਦਿਨ ਤੋਂ ਉਹਨੇ ਸੁਭਾਅ ਬਦਲ ਲਿਆ ਔਰ ਜ਼ਿੰਦਗੀ ਜਿਹੜੀ ਸੀ ਉਹਦੀ ਅੱਗੇ ਵਾਸਤੇ ਬੜੀ ਖੂਬਸੂਰਤ ਬਣ ਗਈ, ਰੰਗੀਲੀ ਬਣ ਗਈ। ਸੁਧਾਰ ਕਦੇ ਵੀ ਕਰ ਲਈਏ, ਇਹ ਜ਼ਿੰਦਗੀ ਨੂੰ ਹਮੇਸ਼ਾ ਖੁਸ਼ੀ ਦੇਵੇਗਾ, ਪਰ ਮੈਂ ਸਿਰ ਗਲਤੀ ਦਾ ਸੁਧਾਰ ਨਾ ਕਰਨਾ ਜ਼ਿੰਦਗੀ ਨੂੰ ਹਮੇਸ਼ਾ ਝੋਰੇ ਬਖਸ਼ਦਾ ਹੈ। ਤੇ ਝੁਰਨ ਦੀ ਬਜਾਏ ਆਪਣੀ ਕੀਤੀ ਹੋਈਆਂ ਗਲਤੀਆਂ ਦਾ ਜਦੋਂ ਅਹਿਸਾਸ ਹੋ ਜਾਏ, ਤੇ ਉਸ ਜ਼ਿੰਦਗੀ ਦੀਆਂ ਗਲਤੀਆਂ ਵਿੱਚੋਂ ਅਹਿਸਾਸ ਨੂੰ ਅਸੀਂ ਸੁਧਾਰਨ ਦਾ ਯਤਨ ਕਰ ਲਈਏ, ਬਸ ਇਹੋ ਹੀ ਹੈ ਜ਼ਿੰਦਗੀ ਦਾ ਤੱਤ, ਇਹੋ ਹੀ ਹੈ ਗੁਰੂ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ। ਕਿਸੇ ਵੇਲੇ ਵੀ ਸਾਨੂੰ ਅਹਿਸਾਸ ਹੋ ਜਾਏ ਅਸੀਂ ਗਲਤੀ ਕੀਤੀ ਹੈ ਤੇ ਮਾਫ ਕਰਨਾ, ਸੌਰੀ ਕਹਿਣ ਤੋਂ ਕਦੀ ਸੰਕੋਚ ਨਹੀਂ ਕਰਨਾ। ਭਾਵੇਂ ਘਰ ਵਿੱਚ ਹੋਵੇ, ਘਰ ਵਾਲਾ ਹੋਵੇ ਤੇ ਘਰ ਵਾਲੀ ਹੋਵੇ, ਬੱਚਾ ਹੋਵੇ ਜਾਂ ਬੱਚੀ ਹੋਵੇ, ਜਦੋਂ ਗਲਤੀ ਦਾ ਸਾਨੂੰ ਅਹਿਸਾਸ ਹੋ ਜਾਏ ਤੇ ਫਿਰ ਸਾਨੂੰ ਮਾਫ ਕਰਨਾ, ਮਾਫੀ ਮੰਗਣਾ, ਝੁਕ ਜਾਣਾ, ਇਹ ਸਾਡੀ ਜ਼ਿੰਦਗੀ ਹਮੇਸ਼ਾ ਲਈ ਸਵਰਗ ਬਣਾ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।